ਇਹ ਪਿੰਡ ajnala ਤਹਿਸੀਲ ਦਾ ਡੱਬਰ ਪਿੰਡ ਹੈ ਜੀ। ਇੱਥੇ ਲਾਗੇ ਜਿਸ ਤਰ੍ਹਾਂ ਕਿ ਸਾਰੰਗਦੇਵ, ਜਾਫਰਕੋਟ, ਇਹ ਸਾਰੇ। ਮੈਂ ਇੱਥੇ ਜ਼ਮੀਨ ਲਈ ਆ 1990 ਚ ਆ ਕੇ। 1990 ਤੋਂ ਮੈਂ ਕਦੇ ਵੀ ਇਸ ਸੱਕੀ ਨਾਲੇ ਦੀ ਖਲਾਈ ਨਹੀਂ ਵੇਖੀ। ਔਰ ਜਿੰਨਾ ਪਾਣੀ ਇੱਥੋਂ ਜਾ ਰਿਹਾ ਹੈ, ਇੰਨਾ ਪਾਣੀ ਸੱਕੀ ਨਾਲੇ 'ਚ ਨਹੀਂ ਜਾ ਰਿਹਾ। ਇਹ ਇੱਕ ਛੋਟੀ ਜਿਹੀ ਪੁਲੀ ਹੈ ਤੇ ਇਸ ਪੁਲੀ ਤੋਂ ਵੇਖੋ ਵੀ ਕਿੰਨੀ ਸਪੀਡ 'ਚ ਪਾਣੀ ਜਾ ਰਿਹਾ।
ਆਇਆ ਕੀ ਹਾਲਾਤ ਨੇ ਜੀ ਅੱਜ?
ਮੇਰਾ ਨਾਮ baldev singh sirsa ਔਰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦਾ ਮੈਂ ਮੈਂਬਰ ਹਾਂ। ਸਾਡੀ ਸੰਸਥਾ ਦਾ ਨਾਮ ਲੋਕ ਭਲਾਈ ਇਨਸਾਫ ਵੈਲਫੇਅਰ ਸੁਸਾਇਟੀ ਹੈ, ਜੋ ਕਿ ਵੱਡੇ ਪੱਧਰ ਤੇ ਕਿਸਾਨੀ ਮਸਲੇ ਲੈ ਕੇ ਅਸੀਂ ਦਿੱਲੀ ਬਾਰਡਰਾਂ ਤੇ ਵੀ ਰਹੇ, ਉਸ ਤੋਂ ਬਾਅਦ ਖਨੌਰੀ ਬਾਰਡਰ, ਸ਼ੰਭੂ ਬਾਰਡਰ ਤੇ ਸਾਰਾ।
ਅੱਜ ਦਾ ਕੀ ਮਸਲਾ ਬਾਪੂ ਜੀ?
ਅੱਜ ਅਸੀਂ ਇੱਥੇ ਹੁਣ ਜਿਹੜਾ ajnala ਤਹਿਸੀਲ ਦਾ ਡੱਬਰ ਪਿੰਡ ਹੈ ਔਰ ਸੱਕੀ ਦਾ ਕੰਢਾ, ਸੱਕੀ ਨਾਲਾ ਇੱਕ ਬਹੁਤ ਮਸ਼ਹੂਰ ਨਾਲਾ ਹੈ ਤੇ ਇਹ ਜਿਹੜਾ ਨਾਲਾ ਇਹ ਦਰਿਆ ਜਿੰਨਾ ਪਾਣੀ ਖਿੱਚਦਾ ਹੈ। ਲੇਕਿਨ ਅਫਸੋਸ ਇਹ ਆ ਕਿ ਜਿਹੜੀ ਮੁੱਖ ਗੱਲ ਤੁਹਾਡੇ ਨਾਲ ਕਰਨੀ ਆ ਉਹ ਇਹ ਆ ਕਿ 1990 ਦੇ ਵਿੱਚ ਮੈਂ ਸਰਸੇ ਤੋਂ ਇੱਥੇ ਆ ਕੇ ਜ਼ਮੀਨ ਲਈ ਹੈ। 1990 ਤੋਂ ਲੈ ਕੇ ਮੈਂ ਅੱਜ ਤੱਕ ਇਸ ਸੱਕੀ ਨਾਲੇ ਦੀ ਕਦੇ ਵੀ ਖਲਾਈ ਹੁੰਦੀ ਨਹੀਂ ਵੇਖੀ। ਔਰ ਇਹ ਮੈਨੂੰ ਪਤਾ ਲੱਗਿਆ ਹੈ ਕਿ ਹਰ ਸਾਲ ਕਰੋੜਾਂ ਰੁਪਇਆ ਜਿਹੜਾ ਇਹ ਸੱਕੀ ਨਾਲੇ ਦਾ ਜਿਹੜਾ ਸਰਕਾਰੀ ਖਜ਼ਾਨੇ ਚੋਂ ਜਿਹੜਾ ਉਹ ਨਿਕਲ ਜਾਂਦਾ ਹੈ ਤੇ ਅਫਸਰਾਂ ਦੀ ਜੇਬ 'ਚ ਜਾਂਦਾ ਹੈ। ਔਰ ਜੇ ਕਿਤੇ ਸੱਕੀ ਨਾਲੇ ਦੀ ਖਲਾਈ ਕੀਤੀ ਹੁੰਦੀ ਤੇ ਜਿਹੜੀ ਇਹ ajnala ਤਹਿਸੀਲ, ਲੋਪੋਕੇ ਤੇ ਰਮਦਾਸ ਦਾ ਜਿਹੜਾ ਏਰੀਆ ਹੈ ਇਹ ਨਾ ਬਰਬਾਦ ਹੁੰਦਾ। ਇਹ ਪਾਣੀ ਜਿਹੜਾ ਸੀ ਹੁਣ ਵੀ ਅੱਜ ਤੁਸੀਂ ਦੇਖੋ ਕਿ ਅੱਜ ਤਰੀਕ ਕਿੰਨੀ ਹੋ ਗਈ ਹੈ, ਇਹ ਤੁਸੀਂ ਅੰਦਾਜ਼ਾ ਲਾਓ ਕਿ ਅੱਜ 17 ਤਰੀਕ ਹੈ, 17 ਸਤੰਬਰ, ਔਰ ਪਾਣੀ ਆਇਆ ਸੀ 28 29 ਤਰੀਕ ਨੂੰ, ਜਿਹੜਾ ਪਿੱਛੋਂ ਜਿਹੜਾ ਪਾਣੀ ਆਉਂਦਾ ਇੱਥੇ 2-3 ਦਿਨ, ਅਜੇ ਤੱਕ ਪਾਣੀ ਪਿੱਛੋਂ ਲਹਿ ਚੁੱਕਾ ਹੈ, ਲੇਕਿਨ ਇੱਥੇ ਪਾਣੀ ਜਿਹੜਾ ਉਹ ਅਜੇ ਵੀ ਚੱਲ ਰਿਹਾ ਆ। ਤੁਸੀਂ ਵਿਖਾ ਦਿਓ ਜਰਾ, ਆ ਕੈਮਰੇ ਵਾਲਿਆਂ ਨੂੰ ਮੈਂ ਬੇਨਤੀ ਕਰਾਂਗਾ ਕਿ ਤੁਸੀਂ ਇੱਕ ਪਾਣੀ ਜ਼ਰੂਰ ਵਿਖਾ ਦਿਓ ਵੀ ਇੱਥੋਂ ਜਿਹੜਾ ਪਾਣੀ ਨਿਕਲ ਰਿਹਾ ਸੱਕੀ ਨਾਲੇ 'ਚ। ਮੈਂ ਤੁਹਾਨੂੰ ਵਿਖਾਉਣਾ ਚੱਲ ਕੇ, ਉੱਥੋਂ ਤੁਸੀਂ ਲੈ ਲਓ, ਸ਼ਾਟ ਲੈ ਲਓ। ਸੱਕੀ ਨਾਲੇ 'ਚ ਇੰਨੀ ਸਪੀਡ 'ਚ ਪਾਣੀ ਨਹੀਂ ਜਾਂਦਾ ਜਿੰਨਾ ਪਾਣੀ ਇਸ ਪੁਲੀ ਤੋਂ ਜਾ ਰਿਹਾ। ਇਹ ਪੁਲੀ ਆਮ ਇੱਕ ਛਵੇ, ਜਿਹਨੂੰ ਇੱਧਰ ਛਵੇ ਬੋਲਦੇ ਨੇ, ਜਿਨ੍ਹਾਂ 'ਚ ਪਾਣੀ ਇਕੱਠਾ ਹੁੰਦਾ ਹੈ, ਨੀਵੇਂ ਥਾਂ ਜਿਹੜੇ ਉਹਨਾਂ ਨੂੰ ਛਵੇ ਬੋਲਿਆ ਜਾਂਦਾ। ਔਰ ਇੱਥੋਂ ਦੀ ਜਿਹੜੀ ਹਜ਼ਾਰਾਂ ਏਕੜ ਜਿਹੜੀ ਫਸਲ ਜਿਹੜੀ ਬਰਬਾਦ ਹੋਈ ਹੈ। ਔਰ ਘੋਨੇਵਾਲ ਪਿੰਡ ਵੀ ਇਸ ajnala ਤਹਿਸੀਲ ਦੇ ਵਿੱਚ ਹੀ ਜਿਹੜਾ ਇਹ ਰਮਦਾਸ ਤਹਿਸੀਲ ਚ ਆਉਂਦਾ ਹੈ, ਮਤਲਬ ਜ਼ਿਲ੍ਹੇ ਅੰਮ੍ਰਿਤਸਰ ਦਾ ਪਿੰਡ ਹੈ। ਜਿਹੜੀਆਂ ਇਹ ਸਾਰੀਆਂ ਬਰਬਾਦੀਆਂ ਹੋਈਆਂ ਨੇ, ਇਹਦਾ ਕਾਰਨ ਪਿੱਛੋਂ ਜਿਹੜਾ ਪਾਣੀ ਦਰਿਆ ਰਾਵੀ ਤੇ ਕੁਝ ਦਰਿਆ, ਉਹਨਾਂ ਦੀਆਂ ਧੁੱਸੀਆਂ ਜਿਹੜੀਆਂ ਸੀ ਉਹ ਟੁੱਟੀਆਂ। ਉਹ ਧੁੱਸੀਆਂ ਕਿਉਂ ਟੁੱਟੀਆਂ, ਕਿਸ ਕਾਰਨ ਟੁੱਟੀਆਂ, ਉਹਦੇ ਬਾਰੇ ਮੈਂ ਪਹਿਲਾਂ ਬਹੁਤ ਕੁਝ ਕਹਿ ਚੁੱਕਾ। 2023 ਦੇ ਵਿੱਚ ਵੀ ਅਸੀਂ ਸਾਰਾ ਉੱਥੇ ਦੱਸਿਆ ਸੀ ਕਿ ਉੱਥੇ ਜਿਹੜਾ ਦਰਿਆ ਦਾ ਵਹਾਅ ਆ ਉਹਦੇ ਵਿੱਚ ਇੱਕ ਦੀਵਾਰ ਬਣੀ ਹੋਈ ਆ।
ਉਹ ਦੀਵਾਰ ਦੇ ਬਾਰੇ ਮੈਂ ਬਹੁਤ ਕੁਝ ਕਹਿ ਚੁੱਕਾ। ਜੇ ਉਹ ਦੀਵਾਰ 2023 ਦੇ ਵਿੱਚ ਜਿਹੜੀ ਰਾਵੀ ਦਰਿਆ ਦੇ ਵਹਾਅ ਦੇ ਵਿੱਚ ਅੱਗੇ ਦਰਿਆ ਬਣੀ ਹੋਈ ਆ ਦੀਵਾਰ, ਉਸ ਦੀਵਾਰ ਨਾਲ ਪਾਣੀ ਦੀ ਟੱਕਰ ਲੱਗੀ। ਉਹ ਪਾਣੀ ਦੀ ਟੱਕਰ ਲੱਗ ਕੇ ਪਾਣੀ ਬੈਕ ਆਇਆ। ਉਹ ਬੈਕ ਜਿਹੜਾ ਸੀ ਉਹ ਫਲੋ ਹੋ ਕੇ ਤੇ ਫਿਰ ਉਹ ਧੁੱਸੀਆਂ ਨੂੰ ਟੁੱਟਾ, ਧੁੱਸੀਆਂ ਟੁੱਟੀਆਂ, ਜਿਸ ਕਾਰਨ ਇਹ ਪਾਣੀ ਅੱਗੇ ਆਇਆ।
Ajnala ਸੱਕੀ ਨਾਲੇ ਨੇ ਲੱਗਦਾ ਕਿ ਜਿਹੜਾ ਵਾ ਆਲੇ ਦੁਆਲੇ ਦੇ ਕਈ ਪਿੰਡ ਜਿਹੜੇ ਇੱਧਰਲੇ ਏਰੀਏ ਦੇ ਨੇ, ਉਹ ਸਾਰੇ ਪ੍ਰਭਾਵਿਤ ਹੈ, ਸੱਕੀ ਨੇ ਕੀਤੀ ਉਹਦੇ ਪਾਣੀ ਓਵਰਫਲੋ।
ਬਿਲਕੁਲ, ਜਿਸ ਤਰ੍ਹਾਂ ਕਿ ਫੂਲੇ ਚੱਕ, ਕੋਟਲੀ, ਵੰਝਾਂ ਵਾਲਾ, ਫਿਰ ਅੱਗੇ ਕੜਿਆਲ, ਨੇਪਾਲ, ਭਿੰਡੀਆਂ, ਇਹ ਆ ਡੱਬਰ ਪਿੰਡ ਜਿਹੜੇ ਆਪਾਂ ਹੁਣ ਖਲੋਤੇ ਆ, ਡੱਬਰ ਪਿੰਡ ਦੇ ਖਲੋਤੇ ਆ। ਇਸੇ ਤਰ੍ਹਾਂ ਡੱਬਰ, ਸਾਰੰਗਦੇਵ ਦਾ ਰਕਬਾ ਔਰ ਤਲਵੰਡੀ ਰਾਏ ਦਾਦੂ, ਇਸੇ ਤਰ੍ਹਾਂ ਲੱਖੂਵਾਲ, ਬਹੁਤ ਸਾਰੇ ਪਿੰਡ ਨੇ ਜਿਹੜੇ ਕਿ ਇਸ ਸੱਕੀ ਨਾਲੇ ਨੇ ਪ੍ਰਭਾਵਿਤ ਕੀਤੇ ਨੇ। ਮੇਰੀ ਦੁਹਾਈ ਇਹ ਦੇ ਰਿਹਾ ਮੈਂ ਲੰਬੇ ਸਮੇਂ ਤੋਂ, ਮੈਂ ਪਹਿਲਾਂ ਵੀ ਇਹ ਜਿਹੜੀਆਂ ਸਟੋਰੀਆਂ ਕਰਦਾ ਰਿਹਾ ਔਰ ਤੁਸੀਂ ਆ ਕੇ ਮੌਕੇ ਤੇ ਕਰਦੇ ਰਹੇ ਹੋ ਵੀ ਇਸ ਇਲਾਕੇ ਦੇ ਵਿੱਚ ਇਹ ਸੱਕੀ ਨਾਲਾ ਜਿਹੜਾ ਹੈ, ਇਹ ਬਹੁਤ ਹੀ ਇੱਕ ਅਹਿਮ ਨਾਲਾ ਹੈ ਔਰ ਜੇ ਇਸ ਨਾਲੇ ਦੀ ਖਲਾਈ ਕੀਤੀ ਉਹਨੇ ਪਾਣੀ ਜਾਣਾ ਤੇ ਆਹ ਜਿਹੜੀ ਫਸਲ ਬਰਬਾਦ ਹੋਈ ਆ, ਜਿਹੜੀ ਹੁਣ ਬਦਬੂ ਆ ਰਹੀ ਆ ਔਰ ਇਸ ਬਦਬੂ ਦੇ ਨਾਲ ਜਿਹੜੀਆਂ ਨੇ ਉਹ ਬਿਮਾਰੀਆਂ ਪੈਦਾ ਹੋਣੀਆਂ ਨੇ। ਜਿਹੜੇ ਇਸ ਇਲਾਕੇ ਦੇ ਰਹਿਣ ਵਾਲੇ, ਪਿੰਡਾਂ ਦੇ ਰਹਿਣ ਵਾਲੇ ਜਿਹੜੇ ਚਾਹੇ ਉਹ ਵੱਡੇ ਉਮਰ ਦੇ ਮਨੁੱਖ ਨੇ, ਔਰਤਾਂ ਨੇ, ਲੇਕਿਨ ਛੋਟੇ ਬੱਚੇ ਜਿਹੜੇ ਨੇ ਤੇ ਉਹਨਾਂ ਨੂੰ ਇਸ ਚੀਜ਼ ਦਾ ਜਿਹੜਾ ਬਹੁਤ ਜ਼ਿਆਦਾ ਅਸਰ ਪਏਗਾ।
ਮੁੱਖ ਰੂਪ ਦੇ ਵਿੱਚ ਕਸੂਰਵਾਰ ਕੌਣ ਹੈ?
ਲੱਗਦਾ ਇਸ ਚੀਜ਼ ਦੀ ਜਾਂਚ ਕਰਨੀ ਚਾਹੀਦੀ ਆ, ਜਾਂਚ ਹੋਣੀ ਚਾਹੀਦੀ ਹੈ, ਖੁਲਾਈਆਂ ਕਿਉਂ ਨਹੀਂ ਹੋਈਆਂ, ਅਫਸਰਾਂ ਤੇ ਕਾਰਵਾਈ ਹੋਣੀ ਚਾਹੀਦੀ।
ਦੇਖੋ, ਮੈਂ ਇੱਕ ਬੇਨਤੀ ਕਰਾਂ ਕਿ ਇੱਥੋਂ ਦੀ ਅੰਮ੍ਰਿਤਸਰ ਦੀ ਜਿਹੜੀ ਡੀਸੀ ਆ ਉਹ ਬੀਬੀ ਹੈ। ਉਹ ਬੀਬੀ ਜਿਹੜੀ ਆ ਹੁਣ ਦਰਿਆ ਪਾਣੀ ਜਦੋਂ ਦਾ ਆਇਆ ਤੇ ਉਸ ਟਾਈਮ ਤੇ ਉਹਨੇ ਕਾਫੀ ਵਰਕ ਕੀਤਾ ਹੈ, ਉਹ ਪਾਣੀ ਦੇ ਵਿੱਚ ਵੀ ਫਿਰਦੀ ਰਹੀ ਆ। ਲੇਕਿਨ ਮੈਂ ਇੱਕ ਬੇਨਤੀ ਕਰਾਂਗਾ, ਮੈਂ ਉਹਨੂੰ ਰਾਏ ਦੇਣੀ ਚਾਹੁੰਦਾ ਕਿ ਜਦੋਂ ਡੀਸੀ ਸਾਹਿਬ ਅਸੀਂ ਤੁਹਾਡੇ ਕੋਲ ਜਾਂਦੇ ਰਹੇ ਹਾਂ ਦਫ਼ਤਰਾਂ 'ਚ, ਉਦੋਂ ਤੁਹਾਡੇ ਕੋਲੇ ਸਾਡੀ ਗੱਲ ਸੁਣਨ ਦਾ ਟਾਈਮ ਨਹੀਂ ਸੀ ਹੁੰਦਾ। ਜੇ ਕਿਤੇ ਉਸ ਟਾਈਮ ਤੇ ਗੱਲ ਸੁਣੀ ਹੁੰਦੀ ਤੇ ਫਿਰ ਅੱਜ ਆਹ ਹਾਲਾਤ ਨਾ ਹੁੰਦੇ। ਇਹ ਜਿਹੜੀਆਂ ਸੱਕੀ ਨਾਲੇ ਦੇ ਜਿਹੜੀਆਂ ਨੇ, ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਇਹ ਅਪੀਲ ਕਰਨੀ ਚਾਹੁੰਦਾ ਤੁਹਾਡੇ ਚੈਨਲਾਂ ਦੇ ਰਾਹੀਂ ਕਿ ਇਹ ਜਿਹੜਾ ਸੱਕੀ ਨਾਲਾ ਹੈ ਇਹਦੀ ਪੜਤਾਲ ਕਰਾਈ ਜਾਏ ਕਿ ਇਹਨਾਂ ਦੀ ਸਰਕਾਰ ਦੇ ਵਿੱਚ ਜਦੋਂ ਦੀ ਇਹਨਾਂ ਦੀ ਸਰਕਾਰ ਆਈ ਆ 2022 ਦੀ, ਉਦੋਂ ਲੈ ਕੇ ਅੱਜ ਤੱਕ ਸੱਕੀ ਨਾਲੇ ਦੇ ਉੱਤੇ ਕਿੰਨਾ ਖਰਚਾ ਆਇਆ ਤੇ ਇਸ ਨਾਲੇ ਦੇ ਉੱਤੇ ਜਿਹੜਾ ਖਰਚਾ ਜਿਹੜਾ ਸਰਕਾਰੀ ਖਜ਼ਾਨੇ ਚੋਂ ਲੱਗ ਗਿਆ ਆ ਗਿਆ, ਉਹ ਕਿਹਦੀ ਜੇਬ 'ਚ ਗਿਆ, ਉਹ ਇੱਥੇ ਸਫਾਈ ਕਿਉਂ ਨਹੀਂ ਹੋਈ, ਉਹਨਾਂ ਦੋਸ਼ੀਆਂ ਦੇ ਖਿਲਾਫ ਜਿਹੜੀ ਆ ਉਹ ਕਾਰਵਾਈ ਕਰਨੀ ਬਣਦੀ ਹੈ।
ਜੇਕਰ ਕਾਰਵਾਈ ਨਹੀਂ ਹੁੰਦੀ ਤਾਂ ਤੁਹਾਡਾ ਅਗਲਾ ਸਟੈਪ ਕੀ ਹੋਏਗਾ?
ਕਾਕਾ ਜੀ, ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਸਰਸਾ ਜ਼ਬਾਨੀ ਗੱਲਾਂ ਨਹੀਂ ਕਰਦਾ। ਜਿਸ ਤਰ੍ਹਾਂ ਡੇਰਾ ਰਾਧਾ ਸਵਾਮੀਆਂ ਨੂੰ ਵਾਹਣੇ ਪਾਇਆ ਨਾ, ਜਿਸ ਤਰ੍ਹਾਂ ਉੱਥੇ ਜਿਹੜੇ ਕੇਸ ਕੀਤੇ ਨੇ 24 24 30/5/24 ਦੇ ਆਰਡਰ ਹੋਏ ਨੇ, ਜਿਹੜੀ ਦਰਿਆ ਦੇ ਵਿੱਚ ਉਹਨਾਂ ਦੇ ਕਾਰਨ ਜਿਹੜੀ ਦਰਿਆ ਦੇ ਵਿੱਚ ਬਰਬਾਦੀ ਕੀਤੀ ਜਾ ਰਹੀ ਆ ਢਿਲਵਾਂ ਤਹਿਸੀਲ ਦੇ ਵਿੱਚ, ਉਹਨਾਂ ਨੂੰ ਹਾਈ ਕੋਰਟ ਚ ਲੈ ਗਿਆ ਤੇ ਇਸੇ ਤਰ੍ਹਾਂ ਇਹਨਾਂ ਨੂੰ ਵੀ ਹਾਈ ਕੋਰਟ ਦੇ ਵਿੱਚ ਮੇਰੇ ਕੋਲ ਸਾਰੇ ਡਾਕੂਮੈਂਟ ਆ ਰਹੇ ਨੇ ਔਰ ਸਾਰੀਆਂ ਮੈਂ ਆਰਟੀਆਈਆਂ ਪਾਈਆਂ ਹੋਈਆਂ ਨੇ ਭਈ ਸੱਕੀ ਨਾਲੇ ਤੇ ਕਿੰਨਾ ਖਰਚ ਹੋਇਆ, ਨੌਮਣੀ ਨਾਲਾ ਇੱਕ ਜਿਹੜਾ ਪਿੱਛੇ ਪੈਂਦਾ ਗੁਰਦਾਸਪੁਰ ਦੇ ਵਿੱਚ, ਉੱਤੇ ਕਿੰਨਾ ਖਰਚ ਹੋਇਆ। ਮੈਂ ਪੂਰੀਆਂ ਇਸ ਚੀਜ਼ ਦੀਆਂ ਲੈ ਕੇ, ਰਿਪੋਰਟਾਂ ਲੈ ਕੇ ਤੇ ਇਹਨਾਂ ਨੂੰ ਜੇ ਸਰਕਾਰ ਨਹੀਂ ਕੁਝ ਕਰਦੀ।